The Punjab talks channel ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਗੁਰੂ ਫਤਿਹ। ਗੱਲ ਕਰਨ ਲੱਗੇ ਹਾਂ ਸਿੱਖ ਪੰਥ ਦੀ ਉਸ ਅਜ਼ੀਮ ਸ਼ਖਸੀਅਤ ਦੀ, ਜਿਨ੍ਹਾਂ ਦਾ ਨਾਂ ਲੈਣ ਲੱਗੇ ਸ਼ਰਧਾ, ਅਦਬ ਤੇ ਸਤਿਕਾਰ ਨਾਲ ਸੀਸ ਵੀ ਝੁਕਦਾ ਹੈ ਤੇ ਉਹਨਾਂ ਦੀ ਦੇਣ ਉੱਤੇ ਮਾਣ ਵੀ ਹੁੰਦਾ ਹੈ। ਮੇਰੀ ਮੁਰਾਦ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਰਹੇ ਸਿੰਘ ਸਾਹਿਬ ਅਕਾਲੀ ਫੂਲਾ ਸਿੰਘ ਜੀ। ਕਿਹੜਾ ਸਿੱਖ ਹੈ ਐਸਾ ਜਿਹਨੂੰ ਮਾੜਾ ਮੋਟਾ ਵੀ ਸਿੱਖੀ ਦਾ ਗਿਆਨ ਹੈ, ਉਹਨੇ ਅਕਾਲੀ ਫੂਲਾ ਸਿੰਘ ਦਾ ਨਾਂ ਨਾ ਸੁਣਿਆ ਹੋਵੇ? ਬਹੁਤ ਵੱਡੀ ਦੇਣ ਹੈ ਕੌਮ ਵਿੱਚ, ਬਹੁਤ ਵੱਡਾ ਸਥਾਨ ਹੈ ਉਹਨਾਂ ਦਾ। ਜਿਵੇਂ ਬਾਬਾ ਦੀਪ ਸਿੰਘ ਜੀ, ਭਾਈ ਮਨੀ ਸਿੰਘ ਜੀ, ਭਾਈ ਤਾਰੂ ਸਿੰਘ ਜੀ, ਬਾਬਾ ਬਾਬਾ ਬੰਦਾ ਸਿੰਘ ਬਹਾਦਰ ਜੀ, ਹਰੀ ਸਿੰਘ ਜੀ ਨਲੂਆ, ਇਸ ਤਰ੍ਹਾਂ ਬਾਬਾ ਦੀਪ ਸਿੰਘ ਜੀ ਅਮਰ ਸ਼ਹੀਦ। ਬਾਬਾ ਦੀਪ ਸਿੰਘ ਜੀ ਬੁੱਢਾ ਦਲ ਜਿਹੜਾ ਨਿਹੰਗਾਂ ਦਾ ਬਹੁਤ ਵੱਡਾ ਇੱਕ ਹਰਿਆਵਲ ਦਸਤਾ ਪੰਥ ਦਾ, ਉਹਦੇ ਉਹ ਮੁਖੀ ਰਹੇ ਨੇ। ਇਹਨਾਂ ਦੇ ਬਾਰੇ ਗੱਲ ਕਰਾਂਗੇ। ਪਹਿਲੀ ਮਾਰਚ ਨੂੰ ਇਹਨਾਂ ਦਾ ਜਨਮ ਹੋਇਆ ਸੀ। ਉਸ ਦਿਨ ਇਹ ਸੰਸਾਰ ਤੇ ਆਏ ਸਨ ਪਰਉਪਕਾਰੀ ਕਾਰਜਾਂ ਲਈ। ਬਹੁਤ ਜੋ ਤੇਗਾਂ ਉਹ ਮਾਰ ਗਏ, ਉਹ ਕੋਈ ਵਿਰਲਾ ਹੀ ਮਾਈ ਦਾ ਲਾਲ ਮਾਰ ਸਕਦਾ। ਜੋ ਉਹਨਾਂ ਦੀ ਦੇਣ ਹੈ ਪੰਥ ਨੂੰ, ਸਮੁੱਚਾ ਪੰਥ ਉਹਨਾਂ ਦਾ ਹਮੇਸ਼ਾ ਜਦ ਤੱਕ ਸੰਸਾਰ ਹੈ ਰਿਣੀ ਰਹੇਗਾ। ਆਓ ਬਾਬਾ ਜੀ ਦੇ ਜੀਵਨ ਦੀਆਂ ਕੁਝ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰੀਏ। ਜਿਵੇਂ ਕਿ ਮੈਂ ਦੱਸਿਆ ਕਿ ਬਾਬਾ ਅਕਾਲੀ ਫੂਲਾ ਸਿੰਘ ਜੀ ਨਿਹੰਗ, ਨਿਹੰਗ ਸਿੰਘਾਂ ਦੇ ਉਹ ਬੁੱਢਾ ਦਲ, ਦੋ ਦਲ ਨੇ ਨਾ ਨਿਹੰਗਾਂ ਦੇ, ਦੋ ਦਲ ਬਣ ਗਏ ਸਨ। ਤਰਨਾ ਦਲ, ਤਰ ਤਰਨਾ ਲਫ਼ਜ਼ ਬਣਿਆ ਤਰੁਣ ਤੋਂ, ਤਰੁਣ ਦਾ ਮਤਲਬ ਹਿੰਦੀ ਦਾ ਲਫ਼ਜ਼ ਹੈ, ਇਹਦਾ ਮਤਲਬ ਹੁੰਦਾ ਯੰਗਸਟਰ, ਯੂਥ। ਜਿਹੜੇ ਜਿਹੜਾ ਘੱਟ ਉਮਰ ਦੇ ਸਨ ਉਹਨਾਂ ਦਾ ਵੱਖਰਾ ਦਲ ਬਣ ਗਿਆ ਤਰਨਾ ਦਲ, ਅਤੇ ਇੱਕ ਬੁੱਢਾ ਦਲ ਜਿਹੜੇ ਅੱਧ ਖੜ ਉਮਰ ਦੇ ਸਨ ਉਹਨਾਂ ਦਾ ਜੁਦਾ ਦਲ ਬਣ ਗਿਆ। ਮਕਸਦ ਦੋਨਾਂ ਦਾ ਇੱਕੋ ਹੀ ਸੀ, ਕੋਈ ਟਕਰਾਓ ਨਹੀਂ ਸੀ ਦੋਨਾਂ ਵਿੱਚ। ਮਕਸਦ ਇੱਕ ਸੀ, ਖਾਲਸਾ ਜੀ ਦੀ ਚੜ੍ਹਦੀ ਕਲਾ। ਆਓ ਫਿਰ ਤੁਹਾਡੀ ਸਾਂਝ ਪਾਵਾਂ ਬਾਬਾ ਜੀ ਦੇ ਜੀਵਨ, ਉਹਨਾਂ ਦੀ ਦੇਣ, ਘਾਲਣਾ, ਪ੍ਰਾਪਤੀਆਂ ਅਤੇ ਉਹਨਾਂ ਦੀ ਸ਼ਹਾਦਤ, ਜੋ ਉਹ ਜੀਏ ਵੀ ਕੌਮ ਲਈ, ਸੰਘਰਸ਼ ਵੀ ਕੌਮ ਲਈ ਕੀਤਾ ਅਤੇ ਸ਼ਹਾਦਤ ਵੀ ਕੌਮ ਲਈ ਦਿੱਤੀ, ਪੰਥ ਲਈ ਦਿੱਤੀ, ਪੰਥ ਦੇ ਪਰਚਮ ਨੂੰ ਬੁਲੰਦ ਕਰਨ ਲਈ ਦਿੱਤੀ। ਬਾਬਾ ਜੀ ਥੋੜ੍ਹੀ ਜਿਹੀ ਉਮਰ ਵਿੱਚ ਬਹੁਤ ਵੱਡੇ ਕੰਮ ਕਰ ਗਏ। ਬਾਬਾ ਜੀ ਦਾ ਜਨਮ ਸਤਾਰਾਂ ਸੌ ਇਕਾਹਠ, ਪਹਿਲੀ ਮਾਰਚ ਸਤਾਰਾਂ ਸੌ ਇਕਾਹਠ ਨੂੰ ਪਿੰਡ ਸ਼ਰੀ ਮਾਲਵੇ ਵਿੱਚ, ਉੱਥੇ ਪਿਤਾ ਨਿਹੰਗ, ਉਹਨਾਂ ਦੇ ਪਿਤਾ ਜੀ ਵੀ ਨਿਹੰਗ ਸਿੰਘ ਸਨ, ਬਾਣੇ ਬਾਣੀ ਦੇ ਧਾਰਨੀ, ਪੂਰੇ ਜਲਾਓ ਵਾਲੇ, ਬੜੇ ਜਲਾਓ ਵਾਲੇ ਈਸ਼ਰ ਸਿੰਘ ਜੀ ਨਿਹੰਗ, ਉਹਨਾਂ ਦੇ ਗ੍ਰਹਿ ਵਿਖੇ ਹੋਇਆ। ਤੇ ਹਾਲੇ ਇੱਕ ਸਾਲ ਦੇ ਹੋਏ ਸਨ ਜਦੋਂ ਉਹਨਾਂ ਦੇ ਪਿਤਾ ਜੀ ਜਿਹੜੇ ਸੀ ਉਹ ਇਸ ਦੁਨੀਆ ਤੋਂ ਕੂਚ ਕਰ ਗਏ, ਅਕਾਲ ਚਲਾਣਾ ਕਰ ਗਏ। ਉਹ ਆਪਣੇ ਦੋ ਭਰਾ, ਤਿੰਨ ਭਰਾ ਸਨ ਅਕਾਲੀ ਫੂਲਾ ਸਿੰਘ ਜੀ ਦੇ ਪਿਤਾ ਹੋਣੀ। ਉਹ ਆਪਣੇ ਦੂਜੇ ਭਰਾ ਬਾਬਾ ਨੈਣਾ ਸਿੰਘ ਜੀ, ਇੱਕ ਦਾ ਨਾਮ ਮੈਨੂੰ ਵਿਸਰਦਾ, ਉਹਨਾਂ ਨੂੰ ਉਹ ਤਾਕੀਦ ਕਰਕੇ ਗਏ, ਬਾਂਹ ਫੜਾ ਗਏ ਕਿ ਇਸ ਬਾਲਕ ਦੀ ਪਰਵਰਿਸ਼ ਤੇ ਇਹਨੂੰ ਸਿੱਖੀ ਸਿਧਾਂਤਾਂ ਵਿੱਚ ਢਾਲਣਾ ਹੁਣ ਤੁਹਾਡੀ ਜ਼ਿੰਮੇਵਾਰੀ ਹੈ। ਤੇ ਉਹਨਾਂ ਨੇ ਉਹ ਜ਼ਿੰਮੇਵਾਰੀ ਬਹੁਤ ਬਾਖੂਬੀ ਨਿਭਾਈ ਤੇ ਉਹਨਾਂ ਦੀ ਘਾੜਤ ਘੜੀ ਸ਼ਖਸੀਅਤ ਦੀ, ਜਿਹਨਾਂ ਨੇ ਅੱਗੋਂ ਜਾ ਕੇ ਪੰਥ ਲਈ ਮਹਾਨ ਕਾਰਨਾਮੇ ਕੀਤੇ। ਇਹ ਮੈਂ ਜਿਹੜਾ ਦੱਸਿਆ ਕਿ ਇੱਕ ਸਾਲ ਦੇ ਸਨ ਹਾਲੇ ਬਾਲਕ ਫੂਲਾ ਸਿੰਘ ਤੇ ਉਹਨਾਂ ਦੇ ਪਿਤਾ ਜੀ ਚਲਾਣਾ ਕਰ ਗਏ। ਇਹ ਚਲਾਣਾ ਕੋਈ ਕਿਸੇ ਬਿਮਾਰੀ ਨਾਲ ਨਹੀਂ ਹੋਇਆ। ਇਹ ਜਿਹੜਾ ਵੱਡਾ ਘੱਲੂਘਾਰਾ ਹੋਇਆ ਨਾ, ਜਿਹਦੇ ਵਿੱਚ ਹਜ਼ਾਰਾਂ ਸਿੱਖ ਤੇ ਸਿੱਖ ਸਿੰਘ ਤੇ ਬੀਬੀਆਂ ਤੇ ਬੱਚੇ, ਕੋਈ ਨਹੀਂ ਉਹਨਾਂ ਨੇ ਛੱਡਿਆ, ਇੰਨਾ ਇੰਨੇ ਇੰਨਾ ਜ਼ੁਲਮ ਢਾਇਆ। ਦੋ ਹੋਏ ਨੇ ਨਾ ਘੱਲੂਘਾਰੇ, ਇੱਕ ਛੋਟਾ ਘੱਲੂਘਾਰਾ, ਇੱਕ ਵੱਡਾ ਘੱਲੂਘਾਰਾ। ਉਸ ਵੱਡੇ ਘੱਲੂਘਾਰੇ ਵਿੱਚ ਉਹ ਬਾਬਾ ਈਸ਼ਰ ਸਿੰਘ ਨਿਹੰਗ ਸ਼ਹੀਦੀ ਪ੍ਰਾਪਤ ਕਰ ਗਏ ਸਨ ਤੇ ਉਹ ਆਪਣੇ ਭਰਾਵਾਂ ਨੂੰ ਕਹਿ ਗਏ ਸੀ। ਉਹਨਾਂ ਨੇ ਫਿਰ ਇਹਨਾਂ ਦੀ ਪਾਲਣਾ ਕੀਤੀ। ਤੇ ਨਾਂ ਫਿਰ ਫੂਲਾ ਸਿੰਘ ਕਿਵੇਂ ਰੱਖਿਆ? ਆਪਾਂ ਜੋ ਰਵਾਇਤ ਚੱਲਦੀ ਆ ਰਹੀ ਕਿ ਗੁਰੂ ਗ੍ਰੰਥ ਸਾਹਿਬ ਤੋਂ ਹੁਕਮਨਾਮਾ ਆਉਂਦਾ, ਹੁਕਮਨਾਮੇ ਦੇ ਪਹਿਲੇ ਅੱਖਰ ਤੇ ਨਾਂ ਰੱਖਦੇ ਹਾਂ। ਹੁਕਮਨਾਮਾ ਗੁਰੂ ਗ੍ਰੰਥ ਸਾਹਿਬ ਜੀ ਤੋਂ ਜਦੋਂ ਲਿਆ ਤੇ ਇਹ ਹੁਕਮਨਾਮਾ ਆਇਆ, ਫਿਰਤ ਫਿਰਤ ਭੇਟੇ ਪ੍ਰਭ ਸਾਧੂ, ਫਿਰਤ ਫਿਰਤ ਭੇਟੇ ਪ੍ਰਭ ਸਾਧੂ। ਤੋ ਉਹ ਫੱਫਾ ਅੱਖਰ ਜਿਹੜਾ ਸੀ ਪਹਿਲਾਂ, ਉਹਦੇ ਤੋਂ ਰੱਖਿਆ ਨਾਂ ਫੂਲਾ ਸਿੰਘ। ਪ੍ਰਵਾਨ ਹੋ ਗਿਆ, ਜੈਕਾਰਾ ਲੱਗ ਗਿਆ ਤੇ ਨਾਂ ਰੱਖ ਲਿਆ ਬਾਲਕ ਦਾ ਫੂਲਾ ਸਿੰਘ। ਦੇਖੋ ਕਿੱਡੀ ਵੱਡੀ ਸ਼ਖਸੀਅਤ ਦੇ ਨਾਲ ਉਹਨਾਂ ਨੂੰ ਬਚਪਨ ਤੋਂ ਹੀ ਵਿਚਰਨ ਦਾ ਮੌਕਾ ਮਿਲਿਆ। ਦਮਦਮਾ ਸਾਹਿਬ ਤਲਵੰਡੀ ਸਾਬੋ ਵਿੱਚ ਉਹਨਾਂ ਦੀ ਦੇਖ ਰੇਖ ਕਿਹਦੀ? ਮਹਾਨ ਸ਼ਹੀਦ, ਪਰਮ ਸ਼ਹੀਦ, ਸ਼ਹੀਦਾਂ ਦੇ ਸਰਤਾਜ ਕਹਿ ਲਓ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਨੇ ਹਰਿਮੰਦਰ ਸਾਹਿਬ ਨੂੰ ਆਜ਼ਾਦ ਕਰਾਉਣ ਲਈ ਅਜ਼ੀਮ ਕੁਰਬਾਨੀ ਦਿੱਤੀ ਮੁਗਲਾਂ ਤੋਂ।
ਬਾਬਾ ਦੀਪ ਸਿੰਘ ਜੀ ਕਰਮਯੋਗੀ, ਉਹਨਾਂ ਦੀ ਦੇਖ ਰੇਖ ਹੇਠ ਇਹਨਾਂ ਦੀ ਪਰਵਰਿਸ਼ ਹੋਈ। ਕਿਉਂ ਭਰਾਵਾਂ ਨੇ ਉਹਨਾਂ ਦੇ ਸਪੁਰਦ ਕਰ ਦਿੱਤਾ, ਚਾਚਿਆਂ ਨੇ, ਇੱਕ ਚਾਚਾ ਹੋਏ ਇੱਕ ਤਾਇਆ ਵੀ ਹੋ ਸਕਦਾ। ਤੋ ਲਿਹਾਜ਼ਾ ਉਹਨਾਂ ਨੇ ਬਾਬਾ ਜੀ ਨੂੰ ਜਿੱਥੇ ਦੁਨਿਆਵੀ ਵਿੱਦਿਆ ਪੜ੍ਹਾਈ, ਉਹ 'ਚ ਪ੍ਰਵੀਨ ਕੀਤਾ, ਬਹੁਤ ਵਿਦਵਾਨ ਬਣਾਇਆ, ਉਹਨਾਂ ਨੂੰ ਦਸਮ ਗ੍ਰੰਥ ਪੜ੍ਹਾਇਆ, ਗੁਰੂ ਗ੍ਰੰਥ ਸਾਹਿਬ ਦੀ ਸੰਥਿਆ ਦਿੱਤੀ, ਹੋਰ ਗ੍ਰੰਥ ਪੜ੍ਹਾਏ, ਅੱਖਰੀ ਗਿਆਨ ਦਿੱਤਾ, ਇੱਕ ਵਿਦਵਾਨ ਬਣਾਇਆ। ਉੱਥੇ ਸ਼ਸਤਰ ਵਿੱਦਿਆ ਵਿੱਚ ਬਹੁਤ ਨਿਪੁੰਨ ਕੀਤਾ, ਕਿਉਂਕਿ ਬਾਬਾ ਜੀ ਨੇ ਅਠਾਰਾਂ ਸਾਲ ਅਠਾਰਾਂ ਸੇਰ ਦੇ ਅਠਾਰਾਂ ਸੇਰ ਦੇ ਖੰਡੇ ਨਾਲ ਜਿਹੜਾ ਵਡੇਰੀ ਉਮਰ ਵਿੱਚ ਪਝੱਤਰ ਛਿਹੱਤਰ ਸਾਲ ਦੀ ਉਮਰ ਵਿੱਚ ਜਿਹੜਾ ਉਹ ਜੰਗ ਲੜਿਆ ਤਰਨ ਤਾਰਨ ਦੇ ਕੋਲ ਚਾਟੀ ਪਿੰਡ, ਜਦੋਂ ਜਹਾਨ ਖਾਨ ਦਾ ਸਿਰ ਲਾਹਿਆ ਅਤੇ ਆਪ ਵੀ ਸ਼ਹੀਦੀ ਪ੍ਰਾਪਤ ਕੀਤੀ ਆ, ਉਹ ਏਡੀ ਉਮਰ 'ਚ ਕੋਈ ਇੰਨਾ ਖੰਡਾ ਚੁੱਕ ਸਕਦਾ? ਇਹ ਬਾਬਾ ਜੀ ਦੀ ਆਤਮਿਕ ਸ਼ਕਤੀ ਸੀ। ਤੇ ਉਹਨਾਂ ਨੇ ਪੂਰੀ ਤਰ੍ਹਾਂ ਇਹਨਾਂ ਨੂੰ ਹਥਿਆਰਬੰਦ ਟ੍ਰੇਨਿੰਗ ਦਿੱਤੀ ਔਰ ਬਹੁਤ ਨਿਪੁੰਨ ਯੋਧਾ ਬਣਾਇਆ। ਸੂਰਬੀਰਤਾ ਦੇ ਗੁਣ ਦੇਖ ਕੇ ਉਹਨਾਂ ਵਿੱਚ ਐਸੀ ਇੱਕ ਟ੍ਰੇਨਿੰਗ ਦੇ ਕੇ ਮੁਹਾਰਤ ਪੈਦਾ ਕਰ ਦਿੱਤੀ ਕਿ ਅੱਗੇ ਜਾ ਕੇ ਜੰਗਾਂ ਯੁੱਧਾਂ ਵਿੱਚ ਉਹਨਾਂ ਨੇ ਕਮਾਲਾਂ ਹੀ ਕਰ ਦਿਖਾਈਆਂ। ਜਿੱਥੇ ਵੀ ਗਏ ਫਤਿਹ ਉਹਨਾਂ ਦੇ ਕਦਮ ਚੁੰਮਦੀ ਰਹੀ। ਉਸ ਵੇਲੇ ਪੰਜਾਬ ਵਿੱਚ ਨਾ ਅਫਰਾ ਤਫਰੀ ਦਾ ਮਾਹੌਲ ਸੀ। ਔਰੰਗਜ਼ੇਬ ਦੀ ਮੌਤ ਤੋਂ ਬਾਅਦ ਜਾਂ ਜਦੋਂ ਅਬਦਾਲੀ ਦੇ ਹਮਲੇ ਹੁੰਦੇ ਹੁੰਦੇ ਸੀ, ਉਦੋਂ ਬਾਰਾਂ ਸਿੱਖ ਮਿਸਲਾਂ ਬਣ ਗਈਆਂ ਸਨ। ਉਹਨਾਂ ਬਾਰਾਂ ਮਿਸਲਾਂ 'ਚ ਏਕਤਾ ਨਹੀਂ ਸੀ। ਇਹੋ ਤਾਂ ਗੱਲ ਹੈ ਵੀ ਏਕਤਾ ਜਿਸ ਕੌਮ 'ਚ ਨਹੀਂ ਹੁੰਦੀ, ਸਿਧਾਂਤ ਤਾਂ ਇੱਕੋ ਹੀ ਹੈ, ਮੰਜ਼ਿਲ ਵੀ ਇੱਕ ਹੈ, ਪਰ ਰਾਹ ਅੱਡ ਅੱਡ ਅਖਤਿਆਰ ਕੀਤੇ ਹੋਏ ਨੇ, ਇੱਕ ਦੂਜੇ ਦੀ ਮੁਖਾਲਫਤ ਕਰਦੇ ਨੇ। ਉਹ ਬਾਰਾਂ ਮਿਸਲਾਂ 'ਚੋਂ ਛੇ ਮਿਸਲਾਂ ਬੁੱਢਾ ਦਲ ਦੀਆਂ ਸਨ ਅਤੇ ਛੇ ਮਿਸਲਾਂ ਹੋਰ ਸਨ ਅਤੇ ਇੱਕ ਮਿਸਲ ਸੀਗੀ ਇਹ ਇਹਨਾਂ ਦੀ ਸ਼ੁਕਰ ਚੱਕੀਆ ਮਿਸਲ। ਇਹ ਬਾਰਾਂ ਮਿਸਲਾਂ ਸਨ, ਯਾਨੀ ਛੇ, ਪੰਜ ਅਤੇ ਇੱਕ, ਇਹ ਹੋ ਗਈਆਂ ਬਾਰਾਂ ਮਿਸਲਾਂ। ਉਸ ਵੇਲੇ ਸ਼੍ਰੀ ਅਕਾਲ ਤਖਤ ਸਾਹਿਬ, ਜਿਹਦਾ ਪਹਿਲਾ ਨਾਂ ਅਕਾਲ ਬੁੰਗਾ ਸੀ, ਉਹਦੇ ਸਤਿਕਾਰਯੋਗ ਜਥੇਦਾਰ ਸਨ ਸੁਲਤਾਨੁਲ ਕੌਮ, ਰਿਆਸਤ ਕਪੂਰਥਲਾ ਦੇ ਬਾਨੀ, ਮਹਾਨ ਸ਼ਖਸੀਅਤ ਪੰਥ ਦੀ sardar ਜੱਸਾ ਸਿੰਘ ਜੀ ਆਹਲੂਵਾਲੀਆ। ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਸਨ ਅਤੇ ਬੁੱਢਾ ਦਲ ਦੇ ਮੁਖੀ ਵੀ ਸਨ। ਦੀਵਾਲੀ 'ਤੇ ਸਿੱਖ ਇਕੱਠੇ ਹੁੰਦੇ ਹੁੰਦੇ ਸਨ ਸੀ ਦਰਬਾਰ ਸਾਹਿਬ, ਗੁਰਮਤਿ ਸੋਧਦੇ ਸਨ, ਅਗਲੀ ਰਣਨੀਤੀ ਉਲੀਕਦੇ ਸਨ। ਇੱਕ ਸਾਲ ਐਸਾ ਹੋਇਆ ਕਿ ਉੱਥੇ ਫੂਲਾ ਸਿੰਘ ਜੀ ਵੀ ਸਨ, ਬਾਲਕ ਚੜ੍ਹਦੀ ਉਮਰੇ, ਇਹਨਾਂ ਦੇ ਚਾਚਾ ਜਾਂ ਤਾਇਆ ਜੀ ਨੈਣਾ ਸਿੰਘ ਜੀ ਵੀ ਸਨ, ਜਿਹੜੇ ਬੜੇ ਬੰਦਗੀ ਵਾਲੇ ਸਨ। ਦੋ ਦੱਸੇ ਨਾ ਮੈਂ, ਉਹਨਾਂ ਦੇ ਚਾਚੇ ਤਾਏ ਸਨ ਨੈਣਾ ਸਿੰਘ ਜੀ, ਉਹਨਾਂ ਦਾ ਬਹੁਤ ਸਤਿਕਾਰ ਸੀ ਪੰਥ ਵਿੱਚ। ਤੇ ਹੋਇਆ ਇਹ ਕਿ ਸੁਲਤਾਨ ਕੌਮ ਜੱਸਾ ਸਿੰਘ ਜੀ ਆਹਲੂਵਾਲੀਆ ਦੀਵਾਲੀ ਦੇ ਉਸ ਪੰਥਕ ਇਕੱਠ ਤੋਂ ਪੰਜ ਦਿਨ ਪਹਿਲਾਂ ਹੀ ਸਰੀਰਕ ਚੋਲਾ ਛੱਡ ਗਏ ਤੇ ਪੰਥ 'ਚ ਇੱਕ ਬੜਾ ਵੱਡਾ ਖਲਾਅ ਪੈਦਾ ਹੋ ਗਿਆ ਕਿ ਹੁਣ ਜਥੇਦਾਰ ਕਿਹਨੂੰ ਬਣਾਈਏ। ਬੜੀ ਸੋਚ ਵਿਚਾਰ ਤੋਂ ਬਾਅਦ, ਦੀਰਘ ਵਿਚਾਰ ਕਰਨ ਤੋਂ ਬਾਅਦ ਇਹ ਫੈਸਲਾ ਕੀਤਾ ਗਿਆ ਪੰਥ ਵੱਲੋਂ ਸਰਬ ਪ੍ਰਵਾਨਿਤ ਕਿ ਅਕਾਲੀ ਫੂਲਾ ਸਿੰਘ ਜੀ ਦੇ ਚਾਚਾ ਜੀ ਬਾਬਾ ਨੈਣਾ ਸਿੰਘ ਜੀ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਥਾਪਿਆ ਜਾਵੇ। ਤੇ ਲਿਹਾਜ਼ਾ ਬਾਬਾ ਨੈਣਾ ਸਿੰਘ ਜੀ ਪੂਰਨ ਗੁਰਸਿੱਖ ਸੂਰਮੇ ਯੋਧੇ, ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਮਨੋਨੀਤ ਕੀਤਾ ਗਿਆ, ਜਿਹੜੀ ਉਹਨਾਂ ਨੇ ਸੇਵਾ ਸੰਭਾਲੀ। ਉਸ ਤੋਂ ਬਾਅਦ ਫਿਰ ਸਿੱਖ ਰਾਜ ਕਾਇਮ ਹੋਣ ਵੱਲ ਕਦਮ ਵਧਣੇ ਸ਼ੁਰੂ ਹੋ ਗਏ। ਮਹਾਰਾਜਾ ਰਣਜੀਤ ਸਿੰਘ ਨੇ ਲਾਹੌਰ 'ਤੇ ਕਬਜ਼ਾ ਕਰ ਲਿਆ ਤੇ ਹੋ ਗਿਆ ਵੀ ਮਹਾਰਾਜਾ ਰਣਜੀਤ ਸਿੰਘ ਰਾਜਾ ਬਣ ਗਿਆ, ਪਰ ਹਾਲੇ ਪੂਰੀ ਤਰ੍ਹਾਂ ਬਣੇ ਨਹੀਂ। ਉਹਨਾਂ ਨੂੰ ਬਣਾਉਣ ਵਿੱਚ ਅਕਾਲੀ ਫੂਲਾ ਸਿੰਘ ਦਾ ਬਹੁਤ ਵੱਡਾ ਯੋਗਦਾਨ ਹੈ। ਔਰ ਸਿੱਖਾਂ ਵਿੱਚ ਭਰਾ ਮਾਰੂ ਜੰਗ ਜਿਹੜੀ ਛਿੜੀ ਛਿੜਨੀ ਸੀ, ਉਹ ਤੋਂ ਵੀ ਕਿਤੇ ਕਿਵੇਂ ਅਕਾਲੀ ਫੂਲਾ ਸਿੰਘ ਜੀ ਨੇ ਬਚਾਇਆ, ਇਹ ਵੀ ਗੱਲ ਹੁਣ ਤੁਹਾਡੇ ਨਾਲ ਸਾਂਝੀ ਕਰਨ ਲੱਗਾ। ਬਾਰਾਂ ਮਿਸਲਾਂ ਵਿੱਚ ਇੱਕ ਮਿਸਲ ਸੀ ਮਿਸਲ ਭੰਗੀਆਂ। ਇਹਦੇ ਕੋਲ ਕਬਜ਼ਾ ਸੀ ਲਾਹੌਰ ਦਾ, ਗੁਜਰਾਂਵਾਲੇ ਦਾ। ਇਹ ਕਾਫੀ ਵੱਡੇ ਇਲਾਕੇ 'ਤੇ ਕਾਬਜ਼ ਸੀ। ਉਹਨਾਂ ਕੋਲ ਇੱਕ ਮਿਸਲ, ਭੰਗੀਆਂ ਕੋਲ ਇੱਕ ਤੋਪ ਵੀ ਸੀ, ਬੜੀ ਵੱਡੀ ਤੋਪ। ਉਹ ਉਹਨਾਂ ਨੇ ਉੱਥੋਂ ਜ਼ਮਜ਼ਮਾ ਤੋਪ ਉਹਨੂੰ ਕਹਿੰਦੇ ਸੀ, ਉਹ ਮੁਗਲਾਂ ਤੋਂ ਖੋਹੀ ਸੀ ਉਹਨਾਂ ਨੇ। ਉਹ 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 ਬੜੀ ਵੱਡੀ ਜਿੱਤ ਸੀ ਉਹਨਾਂ ਦੀ। ਤੇ ਇਸ ਤਰ੍ਹਾਂ ਉਹਦੀ ਕਾਫੀ ਤਾਕਤ ਸੀ। ਲਾਹੌਰ ਵਿੱਚ ਤਾਂ ਰਣਜੀਤ ਸਿੰਘ ਦਾ ਦਬਦਬਾ ਸੀ। ਹਾਲੇ ਮਹਾਰਾਜਾ ਨਾ ਕਹੀਏ ਕਿਉਂਕਿ ਹਾਲੇ ਬਣਨਾ ਹੈ ਮਹਾਰਾਜਾ ਉਹਨਾਂ ਨੇ, ਇਹ ਬਣਾਉਣ ਵਾਲੇ ਬਾਬਾ ਜੀ ਨੇ ਅਕਾਲੀ ਫੂਲਾ ਸਿੰਘ ਜੀ ਨਿਹੰਗ, ਮੁਖੀ ਬੁੱਢਾ ਦਲ, ਸ਼੍ਰੋਮਣੀ ਜਥੇਬੰਦੀ ਖਾਲਸਾ ਪੰਥ ਦੀ। ਤੇ ਇੱਧਰ ਸ਼ਾਹੀ ਪਰਿਵਾਰ ਚੋਂ ਹੀ amritsar ਵਿੱਚ ਜਿਹਦਾ ਦਬਦਬਾ ਸੀ ਉਹ ਸੀ ਮਾਈ ਦੇਸਾਂ। ਮਾਈ ਦੇਸਾਂ ਬੜੀ ਇੱਕ ਅੱਖੜ ਜਿਹਾ ਕਿਸਮ ਦੀ ਤ੍ਰੀਮਤ ਸੀ ਤੇ ਪੰਥਕ ਸੋਚ ਤਾਂ ਸੀ, ਪਰ ਉਹ ਆਪਣਾ ਦਬਦਬਾ ਰੱਖਣਾ ਚਾਹੁੰਦੀ ਸੀ amritsar 'ਤੇ। ਤੇ ਮਹਾਰਾਜਾ ਸਾਹਿਬ ਚਾਹੁੰਦੇ ਸਨ ਕਿ ਗੁਰੂ ਕੀ ਨਗਰੀ ਇਹਨੂੰ ਵੀ ਖਾਲਸਾ ਰਾਜ ਵਿੱਚ ਸ਼ਾਮਿਲ ਕੀਤਾ ਜਾਵੇ, ਇਹ ਸਾਡਾ ਪਵਿੱਤਰ ਸਥਾਨ ਹੈ। ਫਿਰ ਬਾਅਦ ਵਿੱਚ ਸ਼ਾਮਿਲ ਹੋਇਆ, ਤੁਹਾਨੂੰ ਦੱਸਦੇ ਕਿਵੇਂ ਹੋਇਆ। ਮਹਾਰਾਜੇ ਨੂੰ ਕੁਝ ਸਿੱਖ ਜਰਨੈਲਾਂ ਨੇ ਬੇਨਤੀ ਕੀਤੀ ਕਿ ਤੁਸੀਂ amritsar 'ਤੇ ਵੀ ਕਬਜ਼ਾ ਕਰੋ, amritsar ਨੂੰ ਖਾਲਸਾ ਰਾਜ ਬਕਾਇਦਾ ਸ਼ਾਮਿਲ ਕਰੋ। ਤੇ ਦੇਸਾਂ ਨੇ ਉਹਦੀ ਮੁਖਾਲਫਤ ਕੀਤੀ। ਦੇਸਾਂ ਅੜ ਗਈ ਕਿ ਨਹੀਂ, ਮੈਂ ਨਹੀਂ ਮਹਾਰਾਜੇ ਨੂੰ ਮੰਨਦੀ। ਤੇ ਮਹਾਰਾਜਾ ਵੀ ਆਪਣੀਆਂ ਫੌਜਾਂ ਲੈ ਕੇ ਆ ਗਿਆ। ਤੇ ਇੱਧਰੋਂ ਜਿਹੜੀ ਸੀ ਦੂਸਰੀ ਮੁਕਾਬਲੇ ਦੀ ਫੌਜ ਉਹ ਵੀ ਤਿਆਰ ਹੋ ਗਈ। ਤੋਪਾਂ ਵਗੈਰਾ, ਰਫਲਾਂ ਅਤੇ ਨੇਜ਼ੇ, ਭਾਲੇ, ਟਕੂਏ, ਹਰ ਹਥਿਆਰ ਲੈ ਕੇ, ਹਰ ਕਿਸਮ ਦੇ ਹਥਿਆਰ ਲੈ ਕੇ ਦੋਨੇ ਫੌਜਾਂ ਆਹਮੋ ਸਾਹਮਣੇ ਦੋ ਗਰੁੱਪਾਂ ਵਿੱਚ, ਇੱਕ amritsar 'ਤੇ ਜਿਹੜੇ ਮਹਾਰਾਜਾ ਰਣਜੀਤ ਸਿੰਘ ਦਾ ਕਬਜ਼ਾ ਨਹੀਂ ਚਾਹੁੰਦੇ ਸਨ ਉਹ, ਅਤੇ ਦੂਸਰੇ ਪਾਸੇ ਯਾਨੀ ਸਿੱਖ ਹੀ ਸਿੱਖਾਂ ਦੇ ਖਿਲਾਫ ਇਹ ਭਰਾ ਮਾਰੂ ਜੰਗ ਸ਼ੁਰੂ ਹੋਣੀ ਸੀ, ਜਿਹਦਾ ਪੰਥ ਨੂੰ ਬਹੁਤ ਵੱਡਾ ਖਮਿਆਜ਼ਾ ਭੁਗਤਣਾ ਪੈਣਾ ਸੀ। ਉਸ ਵੇਲੇ ਬਾਬਾ ਨੈਣਾ ਸਿੰਘ ਜੀ, ਉਹਨਾਂ ਦੇ ਚਾਚਾ ਜੀ ਅਕਾਲੀ ਫੂਲਾ ਸਿੰਘ ਜੀ ਦੇ, ਉਹ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਸਨ, ਅਤੇ ਇਹ ਜਿਹੜਾ ਗੱਭਰੂ ਸੀ ਅਕਾਲੀ ਫੂਲਾ ਸਿੰਘ, ਇਹ ਬਾਬਾ ਜੀ ਦਾ ਗੜਵਈ ਸੀ। ਗੜਵਈ ਪੁਰਾਤਨ ਜਥੇਦਾਰਾਂ ਦੇ ਨਾਲ ਹੁਣ ਵੀ ਉਹ ਪ੍ਰਥਾ ਚੱਲਦੀ ਆਉਂਦੀ ਹੈ, ਯਾਨੀ ਗੜਵਾ ਨਾਲ ਰੱਖਦੇ ਨੇ ਜਲ ਦਾ, ਉਹ ਨਾਲ ਹੀ ਰਹਿੰਦੇ ਆ। ਉਹ ਸਭ ਤੋਂ ਜ਼ਿਆਦਾ ਸਾਂਝ ਗੜਵਈ ਨਾਲ ਹੁੰਦੀ ਹੈ। ਇਹ ਗੁਰੂ ਸਾਹਿਬਾਨ ਦੇ ਵੇਲੇ ਤੋਂ ਪ੍ਰਥਾ ਚੱਲਦੀ ਆਉਂਦੀ ਹੈ। ਤੋ ਉਹ ਗੜਵਈ ਸੀਗੇ। ਉਹਨਾਂ ਨੂੰ ਕਿਹਾ ਕਿ ਇਸ ਭਰਾ ਮਾਰੂ ਜੰਗ ਨੂੰ ਰੋਕੋ। ਇਹ ਹੁਕਮ ਦਿੱਤਾ ਉਹਨਾਂ ਦੇ ਚਾਚਾ ਜੀ ਨੇ ਕਿ ਇਹ ਜਿਹੜਾ ਦੇਸਾਂ ਦਾ ਧੜਾ ਅਤੇ ਰਣਜੀਤ ਸਿੰਘ ਦਾ ਧੜਾ, ਇਹ ਭਰਾ ਮਾਰੂ ਜੰਗ ਜਿਹੜੀ ਪੰਥ ਵਿੱਚ ਨਹੀਂ ਚਾਹੀਦੀ, ਇਹਨੂੰ ਰੋਕੋ ਜਿਵੇਂ ਵੀ ਹੁੰਦਾ, ਤੁਹਾਨੂੰ ਹੁਕਮ ਹੈ, ਸਾਨੂੰ ਆਦੇਸ਼ ਹੈ। ਤੇ ਉਹਨਾਂ ਨੇ ਪ੍ਰਵਾਨ ਕੀਤਾ। ਉਹਨਾਂ ਨੇ ਜਿੱਥੇ ਮਹਾਰਾਜਾ ਰਣਜੀਤ ਸਿੰਘ ਦੀ ਲਾਹ ਪਾ ਕੀਤੀ ਚੰਗੀ ਤਰ੍ਹਾਂ, ਕਿਉਂਕਿ ਉਹ ਗੱਲ ਕਹਿ ਦਿੰਦੇ ਸਨ, ਉਹ ਤਾਂ ਕਾਣਾ ਤੱਕ ਕਹਿ ਦਿੰਦੇ ਸਨ, ਉਹ ਕਾਣਿਆਂ। ਜਦੋਂ ਉਹਨਾਂ ਨੇ ਡੋਗਰਿਆਂ ਦੀਆਂ ਬੀਬੀਆਂ ਨਾਲ ਵਿਆਹ ਕਰਾਏ, ਧਿਆਨ ਸਿੰਘ ਅਤੇ ਲਾਲ ਸਿੰਘ ਵਗੈਰਾ, ਤੇਜਾ ਸਿੰਘ, ਅਤੇ ਉਦੋਂ ਕਹਿ ਦਿੱਤਾ ਸੀ ਉਹਨਾਂ ਨੇ ਕਿ ਤੂੰ ਇਹਨਾਂ ਦੀ ਸੁੰਦਰਤਾ ਦੇਖ ਕੇ ਰਾਣੀਆਂ ਦੀ ਵਿਆਹ ਕਰਾ ਰਿਹਾ, ਇਹ ਇਹਨਾਂ ਦੇ ਗਾਂਹ ਅੱਗੇ ਜਾ ਕੇ ਸਿੱਖ ਰਾਜ ਦਾ ਬੇੜਾ ਡੋਬਣਗੇ। ਔਰ ਉਹਨਾਂ ਨੇ ਡੋਬਿਆ। ਉਹਨੇ ਗੱਦਾਰੀ ਕੀਤੀ ਮਹਾਰਾਜਾ ਰਣਜੀਤ ਸਿੰਘ ਦੇ ਚਲਾਣੇ ਤੋਂ ਬਾਅਦ। ਬਹੁਤ ਵੱਡਾ ਡੋਗਰਿਆਂ ਦਾ, ਇਹਨਾਂ ਰਾਜਿਆਂ ਦਾ, ਜਿਹੜੇ ਉਹਨਾਂ ਦੇ ਰਿਸ਼ਤੇਦਾਰ ਬਣੇ ਹੋਏ ਸਨ, ਵਿੱਚੇ ਹੀ ਹੋਰ ਗੱਦਾਰ ਇੱਧਰੋਂ ਵੀ ਰਲ ਗਏ, ਪਹਾੜਾ ਸਿੰਘ ਵਰਗੇ ਅਤੇ ਹੋਰ ਜਿਹੜੇ ਸੀ, ਉਹਨਾਂ ਨੇ ਗੱਦਾਰੀਆਂ ਕੀਤੀਆਂ। ਧਿਆਨ ਸਿੰਘ, ਲਾਲ ਸਿੰਘ ਤੇ ਤੇ ਤੇਜਾ ਸਿੰਘ, ਤੇਜ ਸਿੰਘ ਵੀ ਕਹਿੰਦੇ ਨੇ, ਇਹਨਾਂ ਸਾਰਿਆਂ ਨੇ। ਅਤੇ ਜਿੱਥੇ ਉਹਦੀ ਮਹਾਰਾਜੇ ਨੂੰ, ਮਹਾਰਾਜੇ ਕਹਿੰਦੇ ਉਹ ਕਾਣਿਆ, ਜਦੋਂ ਕਿਸੇ ਗੱਲ 'ਤੇ ਉਹਦੇ ਨਾਲ ਤਫਰਕਾਤ ਪੈਦਾ ਹੋ ਜਾਂਦੇ ਸਨ, ਮਤਭੇਦ, ਤਾਂ ਉਦੋਂ ਇਸ ਤਰ੍ਹਾਂ ਕਹਿੰਦੇ ਸਨ। ਉਹ ਕੋਈ ਮਹਾਰਾਜਾ ਸਾਹਿਬ ਨਹੀਂ ਸੀ ਕਹਿੰਦੇ, ਅਤੇ ਮਹਾਰਾਜਾ ਸਾਹਿਬ ਵੀ ਗੁੱਸਾ ਨਹੀਂ ਸੀ ਕਰਦੇ, ਉਹ ਪ੍ਰਸੰਨ ਹੁੰਦੇ ਸੀ ਕਿ ਮੈਨੂੰ ਇਸ ਤਰ੍ਹਾਂ, ਕਿਉਂਕਿ ਮਹਾਰਾਜਾ ਸਾਹਿਬ ਦੀ ਇੱਕ ਅੱਖ ਚੇਚਕ ਨਾਲ ਜਾਂਦੀ ਰਹੀ ਸੀ। ਅਤੇ ਉਹਨਾਂ ਨੇ ਖਿਚਾਈ ਕੀਤੀ, ਬਹੁਤ ਝਿੜਕਿਆ ਉਹਨੂੰ। ਇਹ ਇਕੱਲੇ ਮਹਾਰਾਜੇ ਨੂੰ ਨਹੀਂ, ਇਨਸਾਫ ਪਸੰਦ ਸਨ। ਉੱਥੇ ਮਾਈ ਦੇਸਾਂ ਦੀ ਵੀ ਰੱਜ ਕੇ ਉਹਨਾਂ ਨੇ ਖਿਚਾਈ ਕੀਤੀ ਔਰ ਕਿਹਾ ਉਹਨਾਂ ਨੂੰ ਤੁਹਾਨੂੰ ਸ਼ਰਮ ਹੋਣੀ ਚਾਹੀਦੀ। ਉਹਨਾਂ ਨੇ ਕਿਹਾ ਕਿ ਤੁਸੀਂ ਆਪ ਭਰਾਵਾਂ ਨੂੰ ਭਰਾਵਾਂ ਨਾਲ ਲੜਾ ਰਹੇ ਹੋ, ਆਪਣੀ ਨੀਚਤਾ ਦਾ ਪ੍ਰਗਟਾਵਾ ਕਰ, ਮਾੜੀ ਸੋਚ ਦਾ।
ਕਲਗੀਧਰ ਪਾਤਸ਼ਾਹ ਦਾ ਖੌਫ ਨਹੀਂ ਤੁਹਾਨੂੰ? ਤੁਹਾਨੂੰ ਗੁਰੂ ਪੰਥ ਦਾ ਭਲਾ ਨਹੀਂ ਚਾਹੁੰਦੇ ਤੁਸੀਂ? ਤੁਸੀਂ ਪੰਥ 'ਚ ਏਕਤਾ ਨਹੀਂ ਚਾਹੁੰਦੇ? ਤੁਸੀਂ ਪੰਥ ਦਾ ਰਾਜ ਨਹੀਂ ਚਾਹੁੰਦੇ? ਤੁਸੀਂ ਪੰਥ ਦੇ ਬੋਲਬਾਲੇ ਨਹੀਂ ਚਾਹੁੰਦੇ, ਖਾਲਸਾ ਜੀ ਕੇ ਬੋਲਬਾਲੇ? ਇੰਨਾ ਸ਼ਰਮਿੰਦਾ ਕੀਤਾ, ਕਹਿੰਦੇ ਦੋਹਾਂ ਨੇ ਮਾਫੀ ਮੰਗੀ। ਰਣਜੀਤ ਸਿੰਘ ਨੇ ਮੰਗੀ ਚਰਨਾਂ ਨੂੰ ਹੱਥ ਲਾ ਕੇ, ਤੇ ਮਾਈ ਦੇਸਾਂ ਨੇ ਵੀ, ਕਿ ਜੋ ਤੁਸੀਂ ਹੁਕਮ ਕਰੋਗੇ। ਉਹਨਾਂ ਨੇ ਕਿਹਾ ਹੁਕਮ ਇਹ ਹੈ ਪੰਥ ਦਾ, ਪੰਥ ਚਾਹੁੰਦਾ ਹੈ ਕਿ ਰਾਜ ਵਧੇ। amritsar ਤੇ ਮਹਾਰਾਜਾ ਰਣਜੀਤ ਸਿੰਘ ਦਾ ਹੱਕ ਜਿਹੜਾ ਸੀ ਉਹ ਪ੍ਰਵਾਨ ਕਰ ਲਿਆ ਗਿਆ। ਇਸ ਤਰ੍ਹਾਂ amritsar ਗੁਰੂ ਕੀ ਨਗਰੀ ਸ਼੍ਰੀ amritsar ਸਾਹਿਬ ਖਾਲਸਾ ਰਾਜ ਦਾ ਹਿੱਸਾ ਬਣ ਗਿਆ। ਤੇ ਮਹਾਰਾਜਾ ਰਣਜੀਤ ਸਿੰਘ ਫਿਰ ਅਸਲ 'ਚ ਰਾਜ ਭਾਗ ਜਿਹੜਾ ਉਹਨਾਂ ਨੂੰ ਦਿਵਾਉਣ ਵਿੱਚ ਸਭ ਤੋਂ ਵੱਡਾ ਰੋਲ ਜਿਹੜਾ ਉਹ ਬੁੱਢਾ ਦਲ ਦੇ ਉਸ ਵੇਲੇ ਦੇ ਮੁਖੀ ਸਤਿਕਾਰਯੋਗ ਬਾਬਾ ਅਕਾਲੀ ਫੂਲਾ ਸਿੰਘ ਜੀ ਨਿਹੰਗ ਨੂੰ ਜਾਂਦਾ ਹੈ। ਨਿਹੰਗਾਂ ਦਾ ਇੰਨਾ ਸਤਿਕਾਰ ਸੀ ਉਦੋਂ, ਇਹਨਾਂ ਨੇ ਆਪ ਘਟਾਇਆ ਸਤਿਕਾਰ। ਕਹਿੰਦੇ ਸਨ ਜਦੋਂ ਨਿਹੰਗ ਜੰਗਲਾਂ ਵਿੱਚੋਂ ਆਉਂਦੇ ਸਨ ਪਿੰਡਾਂ ਵਿੱਚ, ਅਕਸਰ ਲੰਗਰ ਪਾਣੀ ਛਕਣ ਆਉਣਾ ਪੈਂਦਾ ਸੀ, ਤੇ ਜਦੋਂ ਕਿਸੇ ਬੂਹੇ ਨੂੰ ਖੜਕਾਉਂਦੇ ਸਨ ਤਾਂ ਉਹ ਉਹ ਪੰਜਾਬ 'ਚ ਕਹਾਵਤ ਸੀ, ਆਏ ਨੀ ਨਿਸ਼ੰਗ ਬੂਹਾ ਖੋਲ੍ਹ, ਆਏ ਨੀ ਨਿਹੰਗ ਬੂਹਾ ਖੋਲ੍ਹ ਦੇ ਨਿਸ਼ੰਗ, ਆਏ ਨੀ ਨਿਹੰਗ ਬੂਹਾ ਖੋਲ੍ਹ ਦੇ ਨਿਸ਼ੰਗ। ਇੱਕ ਨਨਾਣ ਭਰਜਾਈ ਨੂੰ ਕਹਿੰਦੀ ਹੈ, ਭਰਜਾਈ ਨਨਾਣ ਨੂੰ ਕਹਿੰਦੀ ਜਾਂ ਮਾਂ ਧੀ ਨੂੰ ਕਹਿੰਦੀ ਹੈ ਕਿ ਨਿਹੰਗ ਸਿੰਘ ਆਏ ਨੇ, ਨਿਸ਼ੰਗ ਬੂਹਾ ਖੋਲ੍ਹ ਦਿਓ, ਕਿ ਉਹ ਸਾਡੀ ਇੱਜ਼ਤ ਦੇ ਰਾਖੂ ਰਾਖੇ ਨੇ, ਸਾਡੀ ਪੱਤ ਦੇ ਰਾਖੇ ਨੇ। ਜਦੋਂ ਅਹਿਮਦ ਸ਼ਾਹ ਅਬਦਾਲੀ ਇੱਥੋਂ ਲੜਕੀਆਂ ਬੰਨ੍ਹ ਕੇ ਲੈ ਜਾਂਦਾ ਸੀ ਤੇ ਗਜ਼ਨੀ ਜਾ ਕੇ ਵੇਚਦਾ ਸੀ, ਉਦੋਂ ਵੀ ਅਕਾਲੀ ਫੂਲਾ ਸਿੰਘ ਜੀ ਛੁਡਾ ਕੇ ਲਿਆਉਂਦੇ ਹੁੰਦੇ ਸੀ। ਤਾਂ ਹੀ ਤਾਂ ਢਾਡੀ ਗਾਉਂਦੇ ਨੇ ਨਾ, ਭਾਈ ਕਛਹਿਰੇ ਵਾਲਿਆ ਪੱਤ ਰੱਖ ਲਈ ਸਾਡੀ। ਕਿਸੇ ਸਿੰਘ ਨੂੰ ਦੇਖ ਕੇ ਕਿਹਾ ਹੋਵੇਗਾ ਕਿ ਸਿੰਘ ਕਛਹਿਰੇ ਪਹਿਨਦੇ ਸਨ, ਬਾਣੀ ਤੇ ਬਾਣੇ ਦੇ ਧਾਰਨੀ ਹੁੰਦੇ ਸੀ, ਪਰਪੱਕ ਹੁੰਦੇ ਸਨ, ਜੀਵਨ ਉਹਨਾਂ ਦਾ ਬਹੁਤ ਉੱਚਾ ਸੁੱਚਾ ਹੁੰਦਾ ਸੀ। ਬਾਬਾ ਜੀ ਦੇ ਬੜੇ ਪਰਉਪਕਾਰ ਨੇ। ਸੋ ਇਸ ਤਰ੍ਹਾਂ amritsar ਖਾਲਸਾ ਰਾਜ ਸ਼ਾਮਲ ਹੋਇਆ ਤੇ ਖਾਲਸਾ ਪੰਥ ਦੀ ਫੁੱਟ ਨੂੰ ਦੂਰ ਕਰਕੇ ਬਾਬਾ ਜੀ ਨੇ ਇਕਜੁੱਟ ਕੀਤਾ ਸਾਰੀ ਕੌਮ ਨੂੰ, ਤੇ ਖਾਲਸਾ ਰਾਜ ਫਿਰ ਫੈਲਦਾ ਗਿਆ। ਫਿਰ ਜਿੱਧਰ ਵੀ ਮਹਾਰਾਜਾ ਰਣਜੀਤ ਸਿੰਘ ਜਾਂਦੇ ਸਨ, ਅੱਛਾ ਉਹਨਾਂ ਦੀ ਫੌਜ ਜਿਹੜੀ ਸੀ, ਇੱਕ ਤਾਂ ਉਹਨਾਂ ਦੀ ਬਕਾਇਦਾ ਫੌਜ ਸੀ ਮਹਾਰਾਜ ਸਾਹਿਬ ਦੀ, ਬੜੇ ਬੜੇ ਉਹਨਾਂ ਨੇ ਵਿਦੇਸ਼ਾਂ ਤੋਂ ਵੀ ਜਰਨੈਲ ਜਨਰਲ ਵੈਂਤੂਰਾ ਵਗੈਰਾ ਮੰਗਾਏ ਹੋਏ ਸਨ। ਉਹਨਾਂ ਦੀ ਇਨਫੈਂਟਰੀ ਦਾ ਇੰਚਾਰਜ ਸੀ ਜਨਰਲ ਵੈਂਤੂਰਾ ਨੇ ਬਹੁਤ ਵਧੀਆ ਟ੍ਰੇਨਿੰਗ ਦਿੱਤੀ ਸੀ। ਮਹਾਰਾਜਾ ਰਣਜੀਤ ਸਿੰਘ ਦੀ ਫੌਜ ਦੁਨੀਆ ਦੀ ਬਿਹਤਰੀਨ ਫੌਜਾਂ ਵਿੱਚੋਂ ਸੀ। ਅੰਗਰੇਜ਼ ਵੀ ਉਹਨਾਂ ਤੋਂ ਕੰਬਦੇ ਸਨ, ਇਸੇ ਕਰਕੇ ਮਹਾਰਾਜਾ ਸਾਹਿਬ ਦੇ ਹੁੰਦੇ ਉਹ ਜੁਰਤ ਨਹੀਂ ਕਰ ਸਕੇ, ਉਹਨਾਂ ਨਾਲ ਸੰਧੀ ਕਰਨੀ ਪਈ ਉਹਨਾਂ ਨੂੰ ਸਤਲੁਜ ਦੀ। ਪਰ ਮਹਾਰਾਜਾ ਸਾਹਿਬ ਤੋਂ ਉਹ ਸਦਾ ਭੈ ਖਾਂਦੇ ਸਨ, ਉਹਨਾਂ ਦੀ ਫੌਜੀ ਸ਼ਕਤੀ ਤੋਂ, ਜਿਹੜੀ ਬਹੁਤ ਆਲਾ ਟ੍ਰੇਨਿੰਗ ਸੀ। ਕੈਵਲਰੀ ਉਹਨਾਂ ਕੋਲ ਸੀ, ਘੋੜਸਵਾਰ ਦਸਤੇ, ਤੋਪਖਾਨਾ ਉਹਨਾਂ ਦਾ ਬਹੁਤ ਮਜ਼ਬੂਤ ਸੀ, ਜਿਹਦੇ ਜਰਨੈਲ ਸਨ ਮਾਖੇ ਖਾਂ, ਮੁਸਲਮਾਨ ਇੱਕ। ਸਾਰੀਆਂ ਕੌਮਾਂ ਮਹਾਰਾਜ 'ਤੇ ਜਾਨ ਵਾਰਦੀਆਂ ਸਨ। ਉਹਨਾਂ ਨੂੰ ਸਰਬ ਸਾਂਝਾ, ਸਾਰਿਆਂ ਦਾ ਕੋਈ ਸਾਂਝਾ ਰਾਜਾ ਹੋਇਆ ਦੁਨੀਆ 'ਚ ਬਿਹਤਰੀਨ ਤਾਂ ਮਹਾਰਾਜਾ ਰਣਜੀਤ ਸਿੰਘ ਹੋਇਆ। ਪ੍ਰੇਰਣਾ ਕਿਹਦੀ ਸੀ? ਅਸ਼ੀਰਵਾਦ ਕਿਹਦਾ ਸੀ? ਗੁਰੂ ਪੰਥ ਦਾ ਤੇ ਅਕਾਲੀ ਫੂਲਾ ਸਿੰਘ ਜੀ ਨਿਹੰਗ ਜਥੇਦਾਰ ਅਕਾਲ ਤਖਤ ਸਾਹਿਬ ਮੁਖੀ ਬੁੱਢਾ ਦਲ ਦਾ। ਫਿਰ ਮਹਾਰਾਜਾ ਸਾਹਿਬ ਨੇ ਬੜੇ ਇਲਾਕੇ ਫਤਿਹ ਕੀਤੇ, ਅਫਗਾਨਿਸਤਾਨ ਤੱਕ ਉਹਨਾਂ ਦੀ ਤੁਮ ਬੈਠ ਗਈ। ਜੰਮੂ ਕਸ਼ਮੀਰ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਦਾ ਹਿੱਸਾ, ਪੂਰਾ ਪੰਜਾਬ ਲਹਿੰਦਾ ਤੇ ਚੜ੍ਹਦਾ, ਹਰਿਆਣਾ ਹਿਮਾਚਲ ਉਦੋਂ ਨਹੀਂ ਸਨ, ਪੰਜਾਬ ਦਾ ਹਿੱਸਾ ਸਨ। ਏਡਾ ਵੱਡਾ ਰਾਜ ਸੀ ਮਹਾਰਾਜਾ ਰਣਜੀਤ ਸਿੰਘ ਸ਼ੇਰੇ ਪੰਜਾਬ ਮਹਾਂਬਲੀ ਦਾ। ਅੱਛਾ, ਮੈਂ ਜਿਵੇਂ ਦੱਸਿਆ ਕਿ ਮਹਾਰਾਜਾ ਰਣਜੀਤ ਸਿੰਘ ਦੀਆਂ ਫੌਜਾਂ ਵਿੱਚ ਘੋੜਸਵਾਰ ਦਸਤੇ, ਕਵੈਲਰੀ, ਇਨਫੈਂਟਰੀ, ਪੈਦਲ ਫੌਜ ਅਤੇ ਤੋਪਖਾਨਾ, ਅਤੇ ਇਸ ਤੋਂ ਇਲਾਵਾ ਇਹ ਤਾਂ ਸੀ ਬਕਾਇਦਾ ਫੌਜ ਜਿਹੜੀ ਤਨਖਾਹਦਾਰ ਫੌਜ ਸੀ, ਇਹਨੂੰ ਜਿੱਦਾਂ ਆਰਮੀ ਦੇ ਰੈਂਕਾਂ ਦੇ ਹਿਸਾਬ ਨਾਲ ਮਾਇਆ ਮਿਲਦੀ ਹੈ। ਇੱਕ ਹੁੰਦੀ ਸੀ ਉਹਨਾਂ ਦੀ ਫੌਜੇ ਬੇਕਵਾਇਦ, ਉਰਦੂ ਦਾ ਲਫ਼ਜ਼ ਹੈ, ਇਰੈਗੂਲਰ ਆਰਮੀ। ਉਹਦੇ ਵਿੱਚ ਕੌਣ ਸਨ? ਦੇਖੋ ਤੁਸੀਂ ਜਜ਼ਬਾ ਦੇਖੋ, ਇਹ ਫੌਜੇ ਬੇਕਵਾਇਦ ਜਦੋਂ ਮਨ ਆਉਂਦਾ ਸੀ ਅਤੇ ਜਦੋਂ ਮਹਾਰਾਜ ਸਾਹਿਬ ਆਵਾਜ਼ ਮਾਰਦੇ ਸਨ ਤਾਂ ਇੱਕਦਮ ਆ ਕੇ ਹਾਜ਼ਰ ਹੋ ਜਾਂਦੇ ਸੀ ਅਤੇ ਮੂਹਰੇ ਮੂਹਰੇ ਜਾ ਕੇ ਲੜਦੇ ਸਨ ਡਟ ਕੇ, ਔਰ ਮੋਰਚਾ ਜਿੱਥੇ ਅੜ ਜਾਂਦਾ ਸੀ ਨਾ ਉੱਥੇ ਉਹਨਾਂ ਨੂੰ ਸੱਦਦੇ ਸੀ। ਔਰ ਉਹ ਫੌਜ ਕਿਹੜੀ ਸੀ? ਜਿਹੜੀ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਤੇ ਬੁੱਢਾ ਦਲ ਦੇ ਮੁਖੀ ਸ਼੍ਰੀਮਾਨ ਅਕਾਲੀ ਫੂਲਾ ਸਿੰਘ ਜੀ ਦੇ ਅੰਡਰ ਸੀ, ਉਹ ਉਹਦੇ ਮੁਖੀ ਸਨ। ਬਹੁਤ ਸਾਰੀਆਂ ਜਿੱਤਾਂ ਜਿਹੜੀਆਂ ਹੋਈਆਂ ਨੇ, ਖਾਲਸਾ ਰਾਜ ਦੀਆਂ ਨੀਹਾਂ ਮੋਕਲੀਆਂ ਹੋਈਆਂ। ਜਿਸ ਜੰਗ 'ਚ ਵੀ ਮੈਂ ਦੱਸਿਆ ਨਾ ਜਿਵੇਂ ਕਿ ਮਹਾਰਾਜ ਸਾਹਿਬ ਨੂੰ ਮੁਸ਼ਕਲ ਆਉਂਦੀ ਸੀ, ਉਹ ਫਿਰ ਹਰੀ ਸਿੰਘ ਨਲੂਆ, ਉਹਨਾਂ ਜਿਹੜੇ chief of the army staff ਸਨ, ਬਹੁਤ ਮਹਾਨ ਯੋਧੇ, ਲਾਸਾਨੀ ਯੋਧੇ, ਉਹਨਾਂ ਦਾ ਵੀ ਕੋਈ ਜਵਾਬ ਨਹੀਂ। ਉਹਨਾਂ ਦੇ ਨਾਲ ਸਲਾਹ ਕਰਿਆ ਕਰਦੇ ਸਨ ਵੀ ਬਾਬਾ ਜੀ ਇੱਥੇ ਕੰਮ ਅੜ ਗਿਆ, ਜਿਵੇਂ ਅਟਕ ਦਾ ਜਾਂ ਹੋਰ, ਇਹ ਕਿੱਦਾਂ ਕਰੀਏ ਹੁਣ? ਉਹ ਕਹਿੰਦੇ ਜੀ ਅਕਾਲੀ ਫੂਲਾ ਸਿੰਘ ਜੀ ਨੂੰ ਆਵਾਜ਼ ਮਾਰੋ, ਬੇਨਤੀ ਕਰੋ, ਸੱਦਾ ਪੱਤਰ ਭੇਜੋ। ਅਕਾਲੀ ਜੀ ਨੂੰ ਖਬਰ ਪਹੁੰਚਣੀ, ਉਹਨਾਂ ਨੇ ਆਪਣੇ ਦਸ ਤਿੰਨ ਹਜ਼ਾਰ ਘੋੜ ਚੜ੍ਹੇ ਉਹਨੂੰ ਕਹਿੰਦੇ ਸੀ, ਘੋੜ ਸਵਾਰ। ਉਹ ਤਨਖਾਹ ਨਹੀਂ ਸੀ ਲੈਂਦੇ। ਦੇਖੋ ਵੀ ਗੱਲ, ਇਹ ਪੰਥ ਸੇਵਾ ਕੋਈ ਕਰਦਾ ਐਸੀ ਸੇਵਾ? ਜਾਨ ਤਲੀ ਜਿਹੜਾ ਬੰਦਾ ਮੈਦਾਨੇ ਜੰਗ 'ਚ ਜਾਂਦਾ ਹੈ, ਉਹ ਆਪਣੇ ਆਪ ਨੂੰ ਮਰਿਆ ਸਮਝ ਕੇ ਜਾਂਦਾ ਹੈ ਕਿ ਮੈਂ ਹੁਣ ਸ਼ਹੀਦ ਹੋ ਜਾਣਾ, ਬਚ ਜਾਏ ਤਾਂ ਵੱਖਰੀ ਗੱਲ ਹੈ, ਸ਼ਹਾਦਤ ਤਾਂ ਦੇਣੀ ਦੇਣੀ ਹੈ, ਜ਼ਖਮੀ ਵੀ ਹੋ ਸਕਦਾ।
ਤੋ ਪਰ ਬਦਲੇ ਵਿੱਚ ਉਹ ਤਨਖਾਹ ਨਹੀਂ ਸੀ ਕੋਈ ਲੈਂਦੇ, ਸਿਰਫ ਰਸਦ ਉਹਨਾਂ ਉਹ ਲੈਂਦੇ ਸਨ, ਲੰਗਰ ਪਾਣੀ ਜੋ ਤਿਆਰ ਕਰਦੇ ਸਨ ਤੇ ਜਾਨ ਹੂਲ ਕੇ ਲੜਦੇ ਸੀ। ਖਾਲਸਾ ਰਾਜ ਦੀਆਂ ਹੱਦਾਂ ਨੂੰ ਵਧਾਉਣ ਵਿੱਚ ਕਾਬਲ ਕੰਧਾਰ ਤੱਕ, ਜਿਹੜੀ ਕਹਿੰਦੇ ਨਾ, ਹੁਣ ਲਿਖਿਆ ਇੱਕ ਕਵੀ ਨੇ ਜਦੋਂ ਮਹਾਰਾਜਾ ਰਣਜੀਤ ਸਿੰਘ ਨੇ ਪਾਂਡੀ ਪਾਤਸ਼ਾਹ ਦਾ ਨਾਂ ਕਵਿਤਾ ਦਾ, ਕਿ ਕਾਬਲ ਦੀਆਂ ਕੰਧਾਂ ਤੱਕ ਮੈਂ ਪਾਉਂਦਾ ਘੂਕਰ ਹਾਂ, ਪਰ ਪਿਆਰੇ ਬਾਬਾ ਜੀ ਪਰਜਾ ਦਾ ਕੂਕਰ ਹਾਂ। ਕਾਬਲ ਕੰਧਾਰ ਤੱਕ ਮੇਰੀ ਧੁੰਮ ਹੈ। ਇਹ ਧੁੰਮ ਪਵਾਈ ਕਿਹਨੇ? ਜਥੇਦਾਰ ਅਕਾਲੀ ਫੂਲਾ ਸਿੰਘ ਜੀ ਨੇ, ਉਹਨਾਂ ਦੀ ਉਸ ਫੌਜ ਨੇ। ਤਿੰਨ ਹਜ਼ਾਰ ਗਿਣਤੀ ਹੁੰਦੀ ਸੀ ਉਹਨਾਂ ਦੀ, ਨਿਹੰਗ ਸਿੰਘਾਂ ਦੀ, ਇਹ ਹਰ ਮੈਦਾਨ ਫਤਿਹ ਜਿੱਥੇ ਪਹੁੰਚ ਜਾਂਦੇ ਸਨ, ਜੈਕਾਰੇ ਗਜਾਉਂਦੇ। ਬਾਬਾ ਜੀ ਸਭ ਤੋਂ ਅੱਗੇ ਹੁੰਦੇ ਸਨ ਘੋੜੇ ਦੇ ਉੱਤੇ। ਘੋੜਸਵਾਰੀ ਐਸੀ ਕਰਦੇ ਸਨ, ਦੋ ਘੋੜਿਆਂ ਤੇ ਕਈ ਵਾਰੀ ਖੜ੍ਹੇ ਹੋ ਕੇ ਉਹ ਇਸ ਤਰ੍ਹਾਂ ਉਹਨਾਂ ਨੂੰ ਕੰਟਰੋਲ ਕਰਦੇ ਸਨ। ਬਹੁਤ ਲਾਸਾਨੀ, ਤੇਗ ਦੇ ਧਨੀ ਸਨ, ਹਰ ਤਰ੍ਹਾਂ ਦਾ ਹਥਿਆਰ ਚਲਾਉਣਾ ਉਹ ਜਾਣਦੇ ਸਨ, ਮਹਾਰਤ ਸੀ ਉਹਨਾਂ ਨੂੰ। ਫਿਰ ਇਸ ਤਰ੍ਹਾਂ ਤੁਹਾਨੂੰ ਇੱਕ ਯਾਦ ਹੈ, ਗੱਲ ਸੁਣੀ ਹੋਏਗੀ ਤੁਸੀਂ, ਕਿ ਇੱਕ ਮੋਰਾਂ ਨਾਚੀ ਸੀ, ਉਹਦੇ ਫਨ ਦੇ ਕਦਰਦਾਨ ਸਨ ਮਹਾਰਾਜਾ ਰਣਜੀਤ ਸਿੰਘ, ਉਹਦਾ ਨਾਚ ਵਗੈਰਾ ਨਿੱਤ ਦੇਖਿਆ ਕਰਦੇ ਸਨ। ਕਿਸੇ ਨੇ ਸ਼ਿਕਾਇਤ ਲਾਈ ਕਿ ਇਹ ਸਿੱਖ ਰਾਜਾ ਹੋ ਕੇ, ਹਾਲਾਂਕਿ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੈਕੂਲਰ ਰਾਜ ਸੀ, ਤੇ ਫਿਰ ਵੀ ਮਹਾਰਾਜਾ ਸਾਹਿਬ ਸਿੱਖੀ ਸਿਧਾਂਤਾਂ ਨੂੰ ਦਿਲੋਂ ਮੰਨਦੇ ਸਨ। ਤੇ ਬਾਬਾ ਜੀ ਕੋਲ ਸ਼ਿਕਾਇਤ ਪਹੁੰਚੀ, ਅਕਾਲ ਤਖਤ ਸਾਹਿਬ ਦੇ ਜਥੇਦਾਰ ਸਨ। ਜਦੋਂ ਬਾਬਾ ਨੈਣਾ ਸਿੰਘ ਜੀ ਇਹਨਾਂ ਦੇ ਚਾਚਾ ਜੀ ਬ੍ਰਹਮਲੀਨ ਹੋ ਗਏ, ਉਦੋਂ ਫਿਰ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਪੰਥ ਨੇ ਸਰਬਸੰਮਤੀ ਨਾਲ ਅਕਾਲੀ ਫੂਲਾ ਸਿੰਘ ਜੀ ਨਿਹੰਗ ਨੂੰ ਬਣਾਇਆ। ਤੇ ਬਾਬਾ ਜੀ ਨੇ ਤਲਬ ਕਰ ਲਿਆ ਮਹਾਰਾਜਾ ਰਣਜੀਤ ਸਿੰਘ ਨੂੰ, ਕੋੜੇ ਮਾਰਨ ਦੀ ਸਜ਼ਾ ਸੁਣਾਈ ਕਿ ਤੂੰ ਇਹ ਮੋਰਾਂ ਨਾਚੀ ਦੇ ਨਾਂ ਦੇ ਉੱਤੇ ਇੱਕ ਪੁਲ ਵੀ ਬਣਾਇਆ, ਉਹਦੇ ਨਾਂ 'ਤੇ ਉਹਦਾ ਜਿਹੜਾ ਉਹ ਯਾਦਗਾਰ ਬਣਾਈ ਹੈ, ਉਹ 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 ਇੱਕ ਤਾਂ ਉਹ ਤੇਰੀ ਕੁਤਾਹੀ ਹੈ, ਦੂਸਰਾ ਤੂੰ ਇੱਦਾਂ ਦੇ ਨਾਚ ਗਾਣੇ ਵੇਖਦਾ। ਹਾਲਾਂਕਿ ਧਾਰਮਿਕ ਬਹੁਤ ਸਨ ਮਹਾਰਾਜਾ ਰਣਜੀਤ ਸਿੰਘ, ਪਰ ਮਹਾਰਾਜਾ ਰਣਜੀਤ ਸਿੰਘ ਦੀ ਨਿਮਰਤਾ ਦੇਖੋ, ਉਹਨਾਂ ਨੇ ਸਿਰ ਝੁਕਾਇਆ ਕਿ ਬਾਬਾ ਜੀ ਜੋ ਸਜ਼ਾ ਲਾਓ। ਬਾਬਾ ਜੀ ਨੇ ਕਿਹਾ ਇਹਨਾਂ ਦੇ ਕੋੜੇ ਮਾਰੋ। ਤੇ ਉਹ ਲਿਹਾਜ਼ਾ ਮਹਾਰਾਜਾ ਰਣਜੀਤ ਸਿੰਘ, ਨਾ ਤਾਂ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜਾ ਤੇ ਨਾ ਅਕਾਲੀ ਫੂਲਾ ਸਿੰਘ ਵਰਗੇ ਜਥੇਦਾਰ ਹੁਣ ਇਹ ਕੌਮ ਨੂੰ ਥਿਆਉਣਗੇ, ਗੁਰੂ ਬਖਸ਼ਿਸ਼ ਕਰੇ ਮਿਲ ਵੀ ਸਕਦਾ। ਕਿ ਉਹਨਾਂ ਨੇ ਸੰਕੇਤਕ ਤੌਰ 'ਤੇ ਇੱਕ ਕੋੜਾ ਮਾਰ ਕੇ ਮਹਾਰਾਜਾ ਸਾਹਿਬ ਨੂੰ ਮਾਫੀ ਦੇ ਦਿੱਤੀ ਤੇ ਕਿਹਾ ਕਿ ਤੁਹਾਡੀ ਸਜ਼ਾ ਪੂਰੀ ਹੋ ਗਈ, ਕਿਉਂਕਿ ਤੁਸੀਂ ਗੁਰੂ ਦਾ ਹੁਕਮ ਮੰਨਿਆ। ਹੁਕਮ ਮੰਨਿਆ ਹੋਏ ਪ੍ਰਵਾਨ, ਜਿਹੜਾ ਹੁਕਮ ਮੰਨਦਾ ਉਹ ਪ੍ਰਵਾਨ ਹੈ।
ਇਸ ਤਰ੍ਹਾਂ ਖਾਲਸਾ ਰਾਜ ਦੀ ਸੇਵਾ ਕਰਦੇ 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 ਮਹਾਰਾਜਾ ਰਣਜੀਤ ਸਿੰਘ ਦੇ ਨਾਲ ਇੱਕ ਜੰਗੀ ਮੁਹਿੰਮ ਵਿੱਚ ਉਹ ਫਿਰ ਨੌਸ਼ਹਿਰਾ ਖੇਤਰ ਜਿਹੜਾ ਉੱਥੇ ਮੋਰਚਾ ਫਤਿਹ ਨਹੀਂ ਸੀ ਹੁੰਦਾ, ਉੱਥੇ ਉਹ ਗਏ। ਇੱਕ ਕਮਾਂਡ ਕਰ ਰਹੇ ਸਨ। ਇੱਕ ਲੁਕੇ ਹੋਏ ਪਠਾਣ ਨੇ, ਜਿਹੜਾ ਲੁਕਿਆ ਬੈਠਾ ਸੀ ਝਾੜੀਆਂ ਵਿੱਚ, ਜਿਵੇਂ ਜਰਨੈਲ, ਬਿਲਕੁਲ ਉਸੇ ਤਰ੍ਹਾਂ ਦੀ ਕਹਾਣੀ ਹੈ ਜਿਵੇਂ commander in chief general Hari Singh Nalwa 'ਤੇ ਹਮਲਾ ਕੀਤਾ ਸੀ ਲੁੱਕ ਕੇ, ਉਹਨੇ ਵਾਰ ਕੀਤਾ ਤੇ ਉਹ ਜਿਹੜੀਆਂ ਗੋਲੀਆਂ ਸਨ ਉਹ ਅਕਾਲੀ ਫੂਲਾ ਸਿੰਘ ਜੀ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਲੱਗੀਆਂ ਤੇ ਉਹ ਰਣ ਤੱਤੇ ਵਿੱਚ ਪੰਥ ਦੀ ਸੇਵਾ ਕਰਦਿਆਂ ਜਾਮੇ ਸ਼ਹਾਦਤ ਪੀ ਗਏ। ਜਦ ਤੱਕ ਦੁਨੀਆ ਰਹੇਗੀ ਉਦੋਂ ਤੱਕ ਅਕਾਲੀ ਫੂਲਾ ਸਿੰਘ ਜੀ ਨਿਹੰਗ, ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ, ਮਹਾਨ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੰਥ ਦੀ ਸਰਮੌਰ ਜਥੇਬੰਦੀ ਛਿਆਨਵੇਂ ਕਰੋੜੀ ਨਿਹੰਗ ਸਿੰਘ ਜਥੇਬੰਦੀ ਬੁੱਢਾ ਦਲ, ਉਸ ਤੇ ਬਹੁਤ ਨਾਮਵਰ ਜਥੇਦਾਰ, ਉਹਨਾਂ ਦਾ ਨਾਂ ਹਮੇਸ਼ਾ ਧਰੂ ਤਾਰੇ ਵਾਂਗ ਚਮਕਦਾ ਰਹੇਗਾ। ਉਹਨਾਂ ਦੇ ਜਨਮ ਦਿਨ ਦੇ ਮੌਕੇ ਤੇ ਅਸੀਂ ਉਹਨਾਂ ਦੀ ਯਾਦ ਵਿੱਚ ਨਤਮਸਤਕ ਹੁੰਦੇ ਹੋਏ, ਨਮਸਕਾਰ ਕਰਦੇ ਹੋਏ ਤੁਹਾਡੇ ਤੋਂ ਇਜਾਜ਼ਤ ਲੈਂਦੇ ਹਾਂ। ਐਪੀਸੋਡ ਵੇਖਣ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।